ਮਿੱਤਰੋ, ਤੁਹਾਡੀਆਂ ਸਾਰੀਆਂ ਸਪਰੇਹਾਂ ਕਰੀਆਂ ਇਹ ਤੇ ਵੇਸਟ ਨੇ, ਸਾਰੀਆਂ ਫਾਲਤੂ ਨੇ। ਇਹਨੇ ਸੈੱਟ ਉਦੋਂ ਹੀ ਹੋਣਾ ਜਿਹੜੀ ਸਾਵੀਂ ਚੀਜ਼ ਇਹਨੂੰ ਮਿਲੂਗੀ। ਤੇ ਹੋਰ ਤਾਂ ਹੋਰ, ਜਦੋਂ ਬਾਹਲੀ ਜ਼ਿਆਦਾ ਘਾਟ ਹੋਵੇ ਨਾ, ਤੇ ਐ ਬੂਟਾ ਉੱਪਰੋਂ ਪੱਤਾ ਅੱਧਾ ਸੁੱਕ ਵੀ ਜਾਂਦਾ ਲੈ। ਵਿੱਚ ਬੰਦੇ ਮਾਈਕੋਰਾਈਜ਼ਾ ਪਵਾ ਰਹੇ ਨੇ, ਵਿੱਚ ਬੰਦੇ ਨੀਮਾਟੋਡ ਦੀ ਸਪਰੇਅ ਕਰਾਈ ਜਾਂਦੇ ਆ, ਕੋਈ ਕੁਛ ਕਰਾਈ ਜਾਂਦਾ, ਕੋਈ ਕੁਛ ਕਰਾਈ ਜਾਂਦਾ। ਉਸ ਨੂੰ ਜਾਂ ਬਲਾਕ ਖੇਤੀਬਾੜੀ ਅਫਸਰ ਨੂੰ ਜਾਂ ADO ਨੂੰ ਉਹਦੀ ਲਿਖਤੀ ਸ਼ਿਕਾਇਤ ਕਰੋ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਜੇ ਮਿੱਤਰੋ ਤੁਸੀਂ ਆਪਣੇ ਕਣਕ ਤੇ ਜਿਬਰਲਿਕ ਐਸਿਡ ਦੀ ਸਪਰੇਅ ਕਰ ਰਹੇ ਹੋ, ਤੁਸੀਂ ਮਾਈਕੋਰਾਈਜ਼ਾ ਪਾ ਰਹੇ ਹੋ, ਤੁਸੀਂ ਜੀਰਮ ਦੀ ਸਪਰੇਅ ਕਰ ਰਹੇ ਹੋ, ਤੁਸੀਂ 1263 ਦੀ ਸਪਰੇਅ ਕਰ ਰਹੇ ਹੋ, ਜਾਂ ਤੁਸੀਂ ਜਿਪਸਮ ਪਾ ਰਹੇ ਹੋ, ਜਾਂ ਫਿਰ ਕੋਈ ਹੋਰ ਬਾਲਟੀ ਬੁਲਟੀ ਪਾ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਕੰਮ ਦੀ ਆ, ਗੌਰ ਕਰਕੇ ਸੁਣ ਲਿਓ। ਪਰ ਇਦੂੰ ਪਹਿਲਾਂ ਆਪਾਂ ਵੀਡੀਓ ਸ਼ੁਰੂ ਕਰੀਏ, ਤੁਹਾਨੂੰ ਆਹ ਖੇਤ ਦਿਖਾ ਦਿੰਨੇ ਆ। ਐ ਲੰਮੀਆਂ ਲੰਮੀਆਂ ਧਾਰੀਆਂ ਨੇ, ਨਿਸ਼ਾਨੀ ਤੁਸੀਂ ਚੈੱਕ ਕਰ ਲਓ, ਨੋਟ ਕਰ ਲਓ। ਦੁਕਾਨ ਵਾਲੇ ਨੂੰ ਜਾ ਕੇ ਦੱਸੋਗੇ ਜੀ ਕਣਕ ਪੀਲੀ ਪੈ ਗਈ, ਉਹਨੇ ਸਾਰਿਆਂ ਨਾਲੋਂ ਪਹਿਲਾਂ ਤਾਂ ਤੁਹਾਨੂੰ ਕਾਲਾ ਜਿਹਾ ਪਾਣੀ ਦੇ ਦੇਣਾ, ਜਿਬਰਲਿਕ ਐਸਿਡ ਜਿਹਾ, ਕਹਿ ਦੂਗਾ ਇਹਦੀ ਸਪਰੇਅ ਕਰ ਲਓ, ਠੀਕ ਹੋ ਜੂ। ਜਾਂ ਫਿਰ ਕਹਿ ਦੂਗਾ ਜੜ੍ਹਾਂ ਪੱਟ ਕੇ ਲਿਆ, ਕਹੂਗਾ ਜੜ੍ਹਾਂ ਨਹੀਂ ਸਹੀ ਹੈਗੀਆਂ, ਪੱਟ ਕੇ ਦੇਖ ਲਿਓ, ਪੱਟ ਕੇ ਦੇਖ ਲਿਓ। ਦੁਕਾਨਦਾਰ ਕਹਿ ਦੂ ਜੜ੍ਹ ਨਹੀਂ ਸਹੀ ਹੈਗੀ ਇਹਦੀ, ਮਾਈਕੋਰਾਈਜ਼ਾ ਪਾਓ, ਇਹਦੇ ਜੜ੍ਹ ਦੇ ਵਿੱਚ ਕੋਈ ਬਿਮਾਰੀ ਹੈ। ਕਿਸੇ ਹੋਰ ਕੋਲੇ ਜਾਓਗੇ, ਉਹ ਕਹੂਗਾ ਇਹਦੇ 'ਚ ਸੁੰਡੀ ਹੈ, ਤੁਸੀਂ ਏਕਾਲੈਕਸ ਦੀ ਸਪਰੇਅ ਕਰੋ, ਫਲਾਣੀ ਸਪਰੇਅ ਕਰੋ। ਜੇ ਕੋਈ ਹੋਰ ਮਹਾਗਿਆਨੀ ਮਿਲ ਗਿਆ, ਉਹ ਕਹੂਗਾ ਜੀਰਮ ਦੀ ਸਪਰੇਅ ਕਰੋ। ਹੋ ਸਕਦਾ ਤੁਹਾਨੂੰ ਕੋਈ ਕਹਿ ਦੇ ਇਹਦੇ 'ਚ ਫੰਗਸ ਹੈ, ਇਹਦੇ ਤੇ 1263 ਦੀ ਸਪਰੇਅ ਕਰੋ। ਮਿੱਤਰੋ, ਤੁਹਾਡੀਆਂ ਸਾਰੀਆਂ ਸਪਰੇਹਾਂ ਕਰੀਆਂ ਇਹ ਤੇ ਵੇਸਟ ਨੇ, ਸਾਰੀਆਂ ਫਾਲਤੂ ਨੇ। ਤੁਸੀਂ ਭਾਵੇਂ 10,000 ਰੁਪਈਆ ਲਾ ਦਿਓ, ਪਰ ਜਿਹੜਾ ਕੰਮ 80 ਰੁਪਈਆਂ ਦੀ, 70 ਰੁਪਈਆਂ ਦੀ ਚੀਜ਼ ਨੇ ਕਰਨਾ, ਹੋਰ ਕਿਸੇ ਨੇ ਨਹੀਂ ਕਰਨਾ। ਤੁਸੀਂ ਜਿਪਸਮ ਵੀ ਪਾ ਲਓ, ਮਾਈਕੋਰਾਈਜ਼ਾ ਪਾ ਲਓ, ਯੂਰੀਆ ਦੀ ਸਪਰੇਅ ਕਰ ਦਿਓ, ਯਾਰ ਜਿੰਨੇ ਤੁਹਾਡੇ ਕੋਲੇ ਦੁਨੀਆ ਜਹਾਨ ਦੇ ਪੈਂਤਰੇ ਨੇ, ਤੁਸੀਂ ਸਾਰੇ ਲਾ ਲਓ। ਇਹਨੇ ਸੈੱਟ ਉਦੋਂ ਹੀ ਹੋਣਾ ਜਿਹੜੀ ਸਾਵੀਂ ਚੀਜ਼ ਇਹਨੂੰ ਮਿਲੂਗੀ। ਇਹ ਕਣਕ ਕਿਉਂ ਐ ਹੋਈ? ਦੋ ਪਾਣੀ ਲੱਗ ਗਏ, ਦੋ ਬੋਰੀਆਂ ਯੂਰੀਆ ਦੀਆਂ ਵੀ ਪੈ ਗਈਆਂ, ਕਿਉਂਕਿ ਸਾਡੇ ਬੰਦੇ ਨੇ ਇਹ ਤੇ ਜਿਹੜੀ ਮੇਨ ਸਪਰੇਅ ਕਰਨੀ ਸੀ ਉਹ ਨਹੀਂ ਕਰੀ, ਹੋਰ ਚੱਕ ਕੇ ਲੱਲਾ ਪੱਲਾ ਕਰਤਾ। ਠੀਕ ਹੈ, ਤੇ ਤੁਹਾਨੂੰ ਮੈਂ ਦੱਸਦਾ, ਇਹਦੇ ਤੇ ਇੱਕ ਸਪਰੇਅ ਤਾਂ ਹੋ ਗਈ ਉਹ ਕਾਲੇ ਜਿਹੇ ਪਾਣੀ ਦੀ, ਜਿਬਰਲਿਕ ਐਸਿਡ ਦੀ, ਤੇ ਇੱਕ ਸਪਰੇਅ ਹੋ ਗਈ ਸੁੰਡੀ ਵਾਲੀ, ਤੇ ਦੋਨੇ ਸਪਰੇਹਾਂ ਵੇਸਟ ਨੇ, ਇਹ ਗੱਲ ਮੈਂ ਪੱਕਾ ਕਹਿ ਸਕਦਾ। ਪਰ ਤੁਹਾਨੂੰ ਹੁਣ ਜਿਹੜੀ ਕੰਮ ਦੀ ਗੱਲ ਆ ਉਹ ਦੱਸਦੇ ਆ। ਕੰਮ ਦੀ ਗੱਲ ਇਹ ਹੈ ਵੀ ਜਿਹੜਾ ਕੰਮ 10,000 ਦੀ ਦਵਾਈ ਨੇ ਨਹੀਂ ਕਰਨਾ, ਅੱਡ ਅੱਡ ਤਰ੍ਹਾਂ ਦੇ ਪ੍ਰੋਡਕਟ ਪਾਇਆਂ ਨੇ ਨਹੀਂ ਕਰਨਾ, ਉਹ ਕੰਮ 70-80 ਰੁਪਈਆਂ ਦੀ ਚੀਜ਼ ਨੇ ਕਰਨਾ। ਉਹ ਚੀਜ਼ ਕਿਹੜੀ ਹੈ, ਤੁਹਾਨੂੰ ਉਹ ਦੱਸਦੇ ਆ। ਉਹ ਚੀਜ਼ ਆ ਮਿੱਤਰੋ ਮੈਗਨੀਜ਼।
ਮੈਗਨੀਜ਼ ਦੀ ਸਪਰੇਅ ਕਰਨੀ ਹੈ ਇੱਥੇ, ਕੋਰ ਤੇ ਕਰੀ ਨਹੀਂ, ਚਲੋ ਹੁਣ ਕਰ ਲਓ। ਜੇ ਤੁਹਾਡੇ ਵੀ ਕਿਸੇ ਦੇ ਆਹ ਹਾਲ ਹੋ ਗਿਆ ਖੇਤ ਦੇ ਵਿੱਚ, ਤਾਂ ਮੈਗਨੀਜ਼ ਦੀਆਂ ਘੱਟੋ ਘੱਟ ਤਿੰਨ ਸਪਰੇਹਾਂ ਕਰੋ ਲਗਾਤਾਰ, ਹਫਤੇ ਹਫਤੇ ਦੇ ਵਿੱਥ ਤੇ, ਫੇਰ ਜਾ ਕੇ ਇਹ ਕਣਕ ਸੈੱਟ ਹੋਊਗੀ। ਮੈਂ ਵੈਸੇ ਮੈਗਨੀਜ਼ ਤੇ ਪਹਿਲਾਂ ਵੀਡੀਓ ਪਾਈ ਸੀ ਤੁਹਾਨੂੰ, ਤੁਸੀਂ ਦੇਖੀ ਵੀ ਹੋਊ। ਉਹਦੇ ਤੇ ਆਪਾਂ ਉਦਾਂ ਦੱਸਿਆ ਸੀ ਵੀ ਐਂ ਕਰਕੇ ਡੱਬ ਜੇ ਪੈਣਗੇ, ਕਣਕ ਕਮਲੀ ਜੀ ਹੋਊਗੀ, ਲਾਈਨਾਂ ਜੀਆਂ ਪੈ ਜਾਣਗੀਆਂ। ਜਮਾਂ ਸੇਮ ਨਿਸ਼ਾਨੀ ਆ ਜਿਹੜੀ ਆਪਾਂ ਦੱਸੀ ਸੀ, ਦੇਖ ਲਓ ਮੇਰੇ ਆਲੇ ਦੁਆਲੇ, ਠੀਕ ਹੈ। ਤੇ ਵੱਟ ਨਾ ਵੱਟ ਤੁਹਾਨੂੰ ਖੇਤ ਮੈਂ ਦਿਖਾ ਸਕਦਾ, ਜਿੱਥੇ ਮੈਗਨੀਜ਼ ਦੀ ਸਪਰੇਅ ਹੋਈ ਆ, ਉੱਥੇ ਜਮਾਂ ਕਣਕ ਕਾਲੀ ਖੜੀ ਹੈ, ਗੂੜ੍ਹੀ ਹਰੀ, ਮੰਨ ਲਾ ਨਾਗ ਵਰਗੀ ਕਾਲੀ ਕਣਕ ਹੋ ਰਹੀ ਹੈ, ਠੀਕ ਹੈ। ਉਹ ਤੁਸੀਂ ਪਰਲੇ ਪਾਸੇ ਦੇਖ ਸਕਦੇ ਹੋ, ਉਧਰ ਘਾਟ ਹੈ ਨਹੀਂ, ਇਹਦੇ ਤੇ ਸਪਰੇਅ ਨਹੀਂ ਕਰੀ, ਘਾਟ ਹੈਗੀ ਆ। ਤੇ ਦੂਜੀ ਗੱਲ, ਚਲੋ ਮੈਗਨੀਜ਼ ਦੀ ਸਪਰੇਅ ਤਾਂ ਤੁਸੀਂ ਕਰ ਦੋਗੇ, ਤੁਹਾਨੂੰ ਪਹਿਲਾਂ ਇੱਕ ਨਿਸ਼ਾਨੀ ਦਿਖਾ ਦਿੰਦੇ ਹਾਂ। ਜਿਹੜੇ ਬੰਦੇ ਕਹਿੰਦੇ ਆ ਸਾਨੂੰ ਪਛਾਣ ਨਹੀਂ ਹੈਗੀ ਮੈਗਨੀਜ਼ ਦੀ ਘਾਟ ਦੀ, ਮਿੱਤਰੋ ਆਹ ਦੇਖ ਲਓ, ਦਿਸ ਗਿਆ? ਸਲੇਟੀ ਰੰਗ ਦੇ ਧੱਬੇ ਪੈ ਜਾਣਗੇ ਐ, ਡਾਟ ਵੀ ਹੋ ਸਕਦੇ ਆ ਜਦੋਂ ਬਾਹਲੀ ਘਾਟ ਹੋਵੇ ਨਾ, ਐ ਲੰਮੀਆਂ ਲਾਈਨਾਂ ਪੈ ਜਾਣਗੀਆਂ, ਦੇਖ ਆਹਾ। ਤੇ ਹੋਰ ਤਾਂ ਹੋਰ, ਜਦੋਂ ਬਾਹਲੀ ਜ਼ਿਆਦਾ ਘਾਟ ਹੋਵੇ ਨਾ, ਤੇ ਐ ਬੂਟਾ ਉੱਪਰੋਂ ਪੱਤਾ ਅੱਧਾ ਸੁੱਕ ਵੀ ਜਾਂਦਾ ਲੈ। ਇਹ ਮੈਗਨੀਜ਼ ਦੀ ਘਾਟ ਹੈ। ਜੇ ਕੋਈ ਬੰਦਾ ਇਸ ਚੀਜ਼ ਨੂੰ ਪ੍ਰੂਵ ਕਰ ਦੇ ਵੀ ਜੀ ਇਹ ਮਾਈਕੋਰਾਜੇ ਨਾਲ ਠੀਕ ਹੋ ਜੂਗੀ, ਜਾਂ ਜਿਪਸਮ ਨਾਲ ਹੋ ਜੂ, ਸੀਰਮ ਜੀਰਮ ਨਾਲ ਹੋ ਜੂ, ਜਾਂ 1263 ਨਾਲ ਠੀਕ ਹੋ ਜੂ, ਜਾਂ ਸੁੰਡੀ ਵਾਲੀ ਦਵਾਈ ਨਾਲ ਠੀਕ ਹੋ ਜੂ, ਆਪਾਂ ਉਹਨੂੰ ਜੋ ਨਾਮ ਉਹ ਮੰਗੂਗਾ ਉਹ ਮੂੰਹੋਂ ਉਹ ਦੇਣ ਨੂੰ ਤਿਆਰ ਆ, ਜੇ ਬਿਨਾਂ ਮੈਗਨੀਜ਼ ਤੋਂ ਇਹ ਕਣਕ ਨੂੰ ਕੋਈ ਠੀਕ ਕਰ ਦੇ, ਠੀਕ ਹੈ। ਤੇ ਅੱਜ ਮੇਨ ਇੱਕ ਹੋਰ ਗੱਲ ਜਿਹੜੀ ਤੁਹਾਡੇ ਨਾਲ ਕਰਨੀ ਆ, ਉਹ ਇਹ ਗੱਲ ਹੈ ਵੀ ਕਿਸਾਨ ਨੂੰ ਵਹਿਮਾਂ 'ਚ ਜ਼ਿਆਦਾ ਪਾਇਆ ਜਾ ਰਿਹਾ, ਭਾਵੇਂ ਦੁਕਾਨਦਾਰ ਹੋਵੇ, ਭਾਵੇਂ ਕੋਈ ਨੈੱਟ ਤੇ ਮੇਰੇ ਵਰਗਾ ਸੋਸ਼ਲ ਮੀਡੀਆ ਵਾਲਾ ਹੋਵੇ। ਵਿੱਚ ਬੰਦੇ ਮਾਈਕੋਰਾਜਾ ਪਵਾ ਰਹੇ ਨੇ, ਵਿੱਚ ਬੰਦੇ ਨੀਮਾਟੋਡ ਦੀ ਸਪਰੇਅ ਕਰਾਈ ਜਾਂਦੇ ਆ, ਕੋਈ ਕੁਛ ਕਰਾਈ ਜਾਂਦਾ, ਕੋਈ ਕੁਛ ਕਰਾਈ ਜਾਂਦਾ। ਇਹ ਸਾਰਾ ਮਿੱਤਰੋ ਪੈਸਾ ਵੇਸਟ ਹੈ। ਜਿਹੜੀ ਸਾਵੀਂ ਚੀਜ਼ ਦੀ ਘਾਟ ਹੈ, ਉਸੇ ਚੀਜ਼ ਦੀ ਸਪਰੇਅ ਕਰੋ, ਠੀਕ ਹੈ। ਇੱਕ ਜਿਹੜੀ ਹੋਰ ਇੰਪੋਰਟੈਂਟ ਗੱਲ ਆ, ਉਹ ਇਹ ਸੁਣਨ ਦੇ ਵਿੱਚ ਆਈ ਵੀ ਯੂਰੀਆ ਦੀ ਘਾਟ ਹੈ ਮਾਰਕੀਟ ਦੇ ਵਿੱਚ, ਤੇ ਕੁਝ ਦੁਕਾਨਦਾਰ ਆ ਜਿਹੜੇ ਉਹ ਮਾਈਕੋਰਾਜਾ ਪਵਾ ਰਹੇ ਨੇ, ਠੀਕ ਹੈ, ਕਿਉਂਕਿ ਸਲਫਰ ਵਾਲਾ ਫਾਰਮੂਲਾ ਐਤਕੀ ਚੱਲਿਆ ਨਹੀਂ, ਜਾਂ ਉਹਨਾਂ ਨੂੰ ਹੀ ਮਗਰੋਂ ਮਾਈਕੋਰਾਜਾ ਆ ਗਿਆ ਲੱਗ ਕੇ, ਵੀ ਮਾਈਕੋਰਾਜਾ ਕਹਿ ਰਹੇ ਆ ਜੀ ਤੁਹਾਡੀ ਕਣਕ ਗਰੋਥ ਕਰੂਗੀ ਜੀ, ਐਂ ਕਰੂਗਾ ਜੀ, ਵਾਹ ਕਰੂਗਾ। ਮਿੱਤਰੋ, ਜੇ ਤੁਹਾਡਾ ਚਿੱਤ ਮੰਨਦਾ ਲੈ ਲਓ, ਨਹੀਂ ਮਾਈਕੋਰਾਜੇ ਦਾ ਕੋਈ ਫਾਇਦਾ ਨਹੀਂ। ਜੇ ਐਦਾਂ ਕੋਈ ਦੁਕਾਨਦਾਰ ਤੁਹਾਨੂੰ ਧੱਕੇ ਨਾਲ ਮਾਈਕੋਰਾਜਾ ਵੇਚ ਰਿਹਾ, ਤਾਂ ਤੁਸੀਂ ਮੁੱਖ ਖੇਤੀਬਾੜੀ ਅਫਸਰ ਜਿਹੜਾ ਜ਼ਿਲ੍ਹੇ ਦਾ ਹੋਊ ਉਸ ਨੂੰ, ਜਾਂ ਬਲਾਕ ਖੇਤੀਬਾੜੀ ਅਫਸਰ ਨੂੰ, ਜਾਂ ADO ਨੂੰ ਉਹਦੀ ਲਿਖਤੀ ਸ਼ਿਕਾਇਤ ਕਰੋ ਵੀ ਐਂ ਕਰਕੇ ਸਾਨੂੰ ਧੱਕੇ ਨਾਲ ਇਹਨੇ ਆਹ ਮਾਈਕੋਰਾਜਾ ਸਾਨੂੰ ਵੇਚ ਰਿਹਾ ਇਹ, ਕਿਉਂਕਿ ਉਹਦੀ ਕਿਤੇ ਸਿਫਾਰਸ਼ ਨਹੀਂ ਹੈਗੀ, ਨਾ ਯੂਨੀਵਰਸਿਟੀ ਵੱਲੋਂ ਨਾ ਬਾਹਰ। ਵਿੱਚ ਬੰਦੇ ਹੋਰ ਕੋਈ ਬਾਲਟੀਆਂ ਵੇਚ ਰਿਹਾ, ਕੋਈ ਸਲਫਰ ਦੇ ਰਿਹਾ, ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਐਤਕੀ ਗਰਮੀ ਬਹੁਤ ਰਹੀ ਆ, ਹੁਣ ਤੱਕ ਪਾਣੀ ਖੜ੍ਹੇ ਨਹੀਂ ਖੇਤਾਂ ਦੇ ਵਿੱਚ, ਸਲਫਰ ਦੀ ਵੀ ਕਿਤੇ ਕੋਈ ਘਾਟ ਨਹੀਂ ਆ ਰਹੀ, ਠੀਕ ਹੈ, ਕਿਉਂਕਿ ਧੁੱਪ ਚੰਗੀ ਲੱਗੀ ਆ, ਹੁਣ ਤੱਕ ਦਿਨ ਵਧੀਆ ਖੁੱਲ੍ਹ ਰਹੇ ਨੇ, ਤਾਂ ਸਲਫਰ ਦੀ ਵੀ ਕਿਤੇ ਕੋਈ ਘਾਟ ਨਹੀਂ ਹੈਗੀ, ਠੀਕ ਹੈ। ਤਾਂ ਇਹਦੇ ਬਾਰੇ ਸੁਚੇਤ ਤੁਸੀਂ ਆਪ ਰਿਹਾ ਕਰੋ। ਤੇ ਆਪਾਂ ਨੇ ਤੁਹਾਨੂੰ ਦਿਖਾਤਾ ਵੀ ਇਸ ਤਰ੍ਹਾਂ ਐ ਲੰਮੀਆਂ ਲੰਮੀਆਂ ਲਾਈਨਾਂ ਪੈ ਜਾਂਦੀਆਂ ਨੇ ਜਦੋਂ ਮੈਗਨੀਜ਼ ਦੀਆਂ ਘਾਟ ਹੋਵੇ। ਐ ਡੱਬ ਜੇ ਵੀ ਦੇਖਣ ਨੂੰ ਮਿਲਣਗੇ ਤੁਹਾਨੂੰ। ਕਣਕ ਹੈ ਜਿਹੜੀ ਐ ਢਿੱਲੀ ਜੀ ਤਹਾਂ ਤੋਂ ਮੁੜੀ ਜੀ ਦਿਖੂਗੀ, ਦੌਗੀਆਂ ਜੀਆਂ ਦੇ ਵਿੱਚ ਪੀਲੀ ਮਿਲੂਗੀ।
ਠੀਕ ਹੈ। ਤੇ ਇੱਕ ਹੋਰ ਗੱਲ ਹੈ ਵੀ ਜਦੋਂ ਮੈਗਨੀਜ਼ ਦੀ ਘਾਟ ਹੋਵੇ, ਉਦੋਂ ਤੁਸੀਂ ਯੂਰੀਆ ਕਿੰਨੀ ਮਰਜ਼ੀ ਪਾਈ ਜਾਓ, ਯੂਰੀਆ ਕੰਮ ਨਹੀਂ ਕਰਦੀ। ਯੂਰੀਆ ਦੇ ਭਾਵੇਂ ਪੰਜ ਗੱਟੇ ਪਾ ਦਿਓ, ਕਿਉਂਕਿ ਜਿਹੜਾ ਬੂਟਾ ਹੁੰਦਾ ਜਦੋਂ ਤੱਕ ਉਹਨੂੰ ਮੈਗਨੀਜ਼ ਨਹੀਂ ਮਿਲਦਾ, ਉਹ ਆਪਦੀ ਯੂਰੀਆ ਲੈਂਦਾ ਨਹੀਂ ਹੈਗਾ ਥੱਲੋਂ। ਪਹਿਲਾਂ ਤੁਸੀਂ ਮੈਗਨੀਜ਼ ਦੀ ਘਾਟ ਪੂਰੀ ਕਰੋ, ਫੇਰ ਤੁਸੀਂ ਯੂਰੀਆ ਪਾਇਓ ਇਹ 'ਚ, ਠੀਕ ਹੈ। ਇਹ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਹੈਗੀ, ਪਰ ਇਹਦਾ ਇਲਾਜ ਸੌਖਾ ਹੀ ਆ। ਪਰ ਜੇ ਇਲਾਜ ਨਾ ਕਰੀਏ, ਝਾੜ ਬਹੁਤ ਘਟਾ ਦਿੰਦਾ ਇਹ ਕੰਮ। ਤੇ ਠੀਕ ਹੈ ਮਿੱਤਰੋ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਤੇ ਫਿਰ ਲਾਈਕ ਕਰਕੇ ਕਮੈਂਟ ਕਰਕੇ ਦੱਸ ਦਿਓ। ਆਪਣਾ ਚੈਨਲ ਜੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਓ ਤੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ। ਕਮੈਂਟ ਕਰ ਸਕਦੇ ਹੋ ਤੁਹਾਨੂੰ ਵੀਡੀਓ ਕਿਵੇਂ ਲੱਗੀ। ਸ਼ੁਕਰੀਆ।